ਲੰਘਦੇ ਆ ਕੋਈ ਕਿਸੇ।
ਸਾਰੇ ਇੱਦਾਂ ਲੰਘਦੇ ਆ ਜੀ, ਕੋਈ ਮੰਨਦੇ ਨਹੀਂ ਕਿਸੇ ਦੀ ਗੱਲ।
ਇਹ ਉਹ ਪੁਲੀ ਹੈ ਜਿੱਥੇ ਕਿ ਐਕਸ ਐਮਐਲਏ ਸੰਜੇ ਤਲਵਾਰ ਦਾ ਦਫ਼ਤਰ ਹੈ। ਵੀਰੇ, ਤੁਸੀਂ ਰੋਂਗ ਸਾਈਡ ਆ ਰਹੇ ਹੋ। ਸੰਜੇ ਤਲਵਾਰ ਜੀ ਦਾ ਦਫ਼ਤਰ ਹੈ, ਐਕਸ ਐਮਐਲਏ ਨੇ ਜਿਹੜੇ, ਉਹਨਾਂ ਉਹਨਾਂ ਦਾ ਦਫ਼ਤਰ ਹੈ ਔਰ ਸਾਰੇ ਕੈਮਰੇ ਦੇ ਵਿੱਚ ਅ, ਜਿਹੜੀ ਰੱਖੀ ਜਾਂਦੀ ਹੈ ਸੂ ਸੂ ਰੱਖੀ ਜਾਂਦੀ ਹੈ ਵੀ ਕੌਣ ਆ ਰਿਹਾ, ਕੌਣ ਗਿਆ ਹੈ। ਪਰ ਇਹ ਸੂ ਨਹੀਂ ਰੱਖੀ ਜਾਂਦੀ ਕਿ ਆਮ ਜਨਤਾ ਨੂੰ ਕਿੱਥੇ ਪ੍ਰੋਬਲਮ ਆ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਗਰ ਟ੍ਰੈਫਿਕ ਦੀ ਗੱਲ ਕੀਤੀ ਜਾਵੇ ਤੇ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਹਾਏ ਤੋਬਾ ਹੁੰਦੀ ਹੈ। ਅਗਰ ਨਾਲ ਦੀ ਨਾਲ ਗੱਲ ਕੀਤੀ ਜਾਵੇ, ਰੋਂਗ ਸਾਈਡ ਚੱਲਣ ਵਾਲੇ ਲੋਕ ਕਿੰਨੀ ਵੱਡੀ ਤਾਦਾਦ ਦੇ ਵਿੱਚ ਨੇ, ਚਾਹੇ ਉਹ ਕਿਹੜਾ ਵੀ ਜ਼ਿਲ੍ਹਾ ਹੋਵੇ, ਕਿਹੜਾ ਵੀ ਸੂਬਾ ਹੋਵੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਰੋਂਗ ਸਾਈਡ ਚੱਲਣ ਵਾਲੇ ਕਿਸ ਤਰ੍ਹਾਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ। ਤੁਸੀਂ ਦੇਖ ਸਕਦੇ ਹੋ ਇਹ ਕਾਰ, ਇਹ ਅਸੀਂ ਖੜੇ ਹਾਂ ਇਸ ਟਾਈਮ ਸੰਜੇ ਤਲਵਾਰ ਦੇ ਆਫਿਸ ਦੇ ਬਾਹਰ ਜਿਹੜੀ ਪੁਲੀ ਹੈ, ਇਹ ਟਿੱਬਾ ਰੋਡ ਦੀ ਪੁਲੀ ਹੈ। ਤੁਸੀਂ ਦੇਖ ਸਕਦੇ ਹੋ ਰੋਂਗ ਸਾਈਡ ਕਾਰ ਤੱਕ ਲਿਜਾਈ ਜਾ ਰਹੀ ਹੈ। ਮਤਲਬ ਅ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਐਕਟਿਵਾ ਤੋਂ ਵੀ ਰੋਂਗ ਸਾਈਡ ਜਿਹੜੇ ਇਹ ਵਹੀਕਲ ਸਾਰੇ ਕੱਢੇ ਜਾ ਰਹੇ ਨੇ। ਅ, ਸਰੇਆਮ ਜਿਹੜੇ ਇੱਥੇ ਕੋਈ ਵੀ ਮਤਲਬ ਖ- ਅ, ਖੜਾ ਨਹੀਂ ਹੈ, ਇੱਥੇ ਕੋਈ ਵੀ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਨਹੀਂ ਖੜਾ ਹੈ ਔਰ ਇੱਥੇ ਅ, ਸਰੇਆਮ ਜਿਹੜੀਆਂ ਟ੍ਰੈਫਿਕ ਪੁਲਿਸ ਦੇ ਨਿਯਮਾਂ ਦੀਆਂ ਉਲੰਘਣਾ ਹੁੰਦੀਆਂ ਪਈਆਂ। ਔਰ ਮੇਨ ਗੱਲ ਆਪਾਂ ਗ- ਇਹ ਵੀ ਕਰ ਸਕਦੇ ਹਾਂ ਕਿ ਨਾਲ ਦੀ ਨਾਲ ਅ, ਪੁਲੀ ਵੀ ਛੋਟੀ ਹੈ, ਤੰਗ ਪੁਲੀ ਹੈ, ਇੱਥੋਂ ਕਿਸੇ ਨਾ ਕਿਸੇ ਤਰ੍ਹਾਂ ਦੇ ਹਾਦਸੇ ਦੀ ਵੀ ਆਸ਼ੰਕਾ ਲਗਾਈ ਜਾ ਸਕਦੀ ਹੈ। ਇੱਥੇ ਆਮ ਜਨਤਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਇੱਥੇ ਸਾਰੇ ਰੋਂਗ ਸਾਈਡ ਲੰਘਦੇ ਨੇ ਹਮੇਸ਼ਾ ਗੱਡੀ, ਹੁਣ ਵੀ ਗੱਡੀ ਲਗਾਈ ਹੈ ਤੇ ਉਦਾਂ ਵੀ ਲੋਕ ਰੋਂਗ ਸਾਈਡ ਜਾਂਦੇ, ਜਦ ਕਿ ਪੁਲੀ ਤਾਂ ਅਮ, ਬੰਨ ਵੀ ਛੋਟਾ ਹੈ ਵੀ ਕੋਈ ਨਾ ਕੋਈ ਹਾਦਸਾ ਵੀ ਇੱਧਰ ਹੋ ਸਕਦਾ ਹੈ। ਇੱਥੇ ਇੱਦਾਂ ਹੀ ਲੰਘਦੇ ਸਾਰੇ?
ਏਦਾਂ ਹੀ ਲੰਘਦੇ ਆ ਸਰ ਕੋਈ ਕਿਸੇ ਦੀ ਮੰਨਦਾ ਨਹੀਂ ਹੈਗਾ।
ਸਾਰੇ ਇੱਦਾਂ ਲੰਘਦੇ ਆ ਜੀ, ਕੋਈ ਮੰਨਦੇ ਨਹੀਂ ਕਿਸੇ ਦੀ ਗੱਲ।
ਇਹਦਾ ਗਵਰਨਮੈਂਟ ਨੂੰ ਚਾਹੀਦਾ ਥੋੜੀ ਸਖਤੀ ਕਰੋ, ਕੋਈ ਨਹੀਂ ਮੰਨਦਾ, ਸਭ ਏਦਾਂ ਹੀ ਲੰਘਦੇ ਆ ਜੀ।
ਸਾਰੇ ਸਾਰਾ ਦਿਨ ਇੱਦਾਂ ਹੀ ਆਵਾਜਾਈ ਰਹਿੰਦੀ?
ਏਦਾਂ ਹੀ ਆ ਜੀ, ਏਦਾਂ ਹੀ।
ਆ ਤੁਸੀਂ ਦੇਖ ਲਿਓ ਹੁਣ ਫੇਰ ਇਧਰੋਂ ਗੱਡੀ, ਆਹ ਦੇਖੋ ਆ ਗਈ।
ਹਾਂਜੀ।
ਆ ਮੋਟਰਸਾਈਕਲ ਨੇ ਫੇਰ ਇੱਧਰ ਇੱਧਰ ਨੂੰ ਕ੍ਰੋਸ ਕਰ ਜਾਣਾ ਇਹਦੇ ਉਲਟੇ ਹੀ।
ਆਹ ਦੇਖੋ ਤੁਹਾਡੇ ਸਾਹਮਣੇ ਆ ਰਿਹਾ ਤੇ ਆਹ ਦੇਖੋ ਜਾ ਰਿਹਾ, ਉਹ ਵੀ ਜਾ ਰਿਹਾ।
ਆਹ ਦੇਖੋ ਸਾਹਮਣੇ ਦੇਖੋ, ਉਹ ਵੀ ਦੇਖੋ ਨੇ ਇਧਰ।
ਇਹ ਸਾਰੇ ਰੋਂਗ ਸਾਈਡ ਇੱਦਾਂ ਹੀ ਜਾਂਦੇ ਨੇ।
ਰੋਂਗ ਸਾਈਡ ਜਾ ਰਹੇ ਆ ਜੀ, ਰੋਂਗ ਸਾਈਡ।
ਇਹਦੇ ਨਾਲ ਕਦੀ ਕੋਈ ਐਕਸੀਡੈਂਟ ਵੀ ਵਾਪਰਦੇ ਆ?
ਬਹੁਤ ਵਾਰੀ ਹੁੰਦੇ ਆ।
ਬਹੁਤ ਵਾਰੀ ਹੋਇਆ ਜੀ, ਦੋ ਤਿੰਨ ਵਾਰ ਹੋ ਗਏ।
ਇੱਕ ਦਿਨ ਤਾਂ ਅਸੀਂ ਗੱਡੀ ਇੱਥੋਂ ਚੱਕ ਕੇ, ਇੱਥੋਂ ਗੱਡੀ ਥੱਲੇ ਏਦਾਂ ਹੀ ਹੈ ਨਾ, ਉਹਨੇ ਪਤਾ ਨਹੀਂ ਕਿਹਾ ਇੱਥੇ ਥੱਲੇ ਇੱਥੇ ਫਸ ਗਈ ਗੱਡੀ।
ਗੱਡੀ ਚੜ
ਅੱਛਾ
ਅਸੀਂ, ਮੈਂ ਤੇ ਆਹ ਮੁੰਡਾ ਤੇ ਬਾਬੇ ਨੇ, ਅਸੀਂ ਤਿੰਨਾਂ ਜਣਾਂ ਨੇ ਚੱਕ ਕੇ ਉੱਪਰ ਨੂੰ ਕੱਢੀ।
ਅੱਛਾ,
ਹਾਂਜੀ, ਆਹ ਮੋੜ ਲੱਗੇ।
ਗੱਡੀ ਫਸ ਜਾਂਦੀ ਇੱਥੇ।
ਮਤਲਬ ਇਹ ਰੋਂਗ ਸਾਈਡ ਨਿਕਲਣ ਦਾ ਨਤੀਜਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਕਦੀ ਇਦਾਂ ਦੇਖਿਆ ਤੁਸੀਂ ਕਿ ਕੋ- ਕੋਈ ਹਾਦਸੇ ਇਦਾਂ ਦੇ ਵਾਪਰੇ ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਵੀ ਹੋਇਆ ਹੋਵੇ?
ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ ਹੋਇਆ ਜੀ ਹੈਗਾ, ਬਸ ਉਦਾਂ ਹੀ ਮਾੜੀ ਮੋਟੀ ਚੋਟ ਲੱਗੀ ਆ ਬਸ।
ਮਤਲਬ ਆਪਾਂ ਕਿਤੇ ਨਾ ਕਿਤੇ ਆਉਣ ਵਾਲੇ ਦੁਰਘਟਨਾ ਨੂੰ ਆਪ ਹੀ ਇਨਵੀਟੇਸ਼ਨ ਦਿੰਦੇ ਆ।
ਹਾਂਜੀ ਹਾਂਜੀ।
ਹਾਂ, ਕੀ ਲੱਗਦਾ ਕਿ ਇੱਥੇ ਕਿੱਥੇ ਠੱਲ ਪੈਣੀ ਚਾਹੀਦੀ ਹੈ ਵੀ ਜਿਹੜੀ ਰੋਂਗ ਸਾਈਡ ਦੇ?
ਇੱਥੇ ਹਾਂਜੀ ਹਾਂਜੀ ਇੱਥੇ ਹੋਣਾ ਚਾਹੀਦਾ ਵਾ, ਇੱਥੇ ਸਾਰਾ ਰੋਕਣਾ ਚਾਹੀਦਾ ਵੀ ਜਿਹੜੇ ਰੋਂਗ ਸਾਈਡ ਤੇ ਆਉਂਦੇ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ। ਆਪਣਾ ਕਾਨੂੰਨ ਮੰਨਣ, ਜਿਹੜਾ ਰਸਤਾ ਬਣਿਆ ਉਹੀ ਰਸਤੇ ਆਉਣ।
ਹਾਂਜੀ।
ਕਈ ਵਾਰੀ ਜਲਦਬਾਜ਼ੀ ਨੁਕਸਾਨ ਦੇ ਵਿੱਚ ਨੁਕਸ- ਨੁਕਸਾਨਦਾਇਕ ਵੀ ਸਾਬਿਤ ਹੋ ਜਾਂਦੀ ਹੈ।
ਹਾਂਜੀ
ਹਾਂਜੀ ਹਾਂਜੀ ਹਾਂਜੀ ਹੋ ਜਾਂਦੀ ਹੈ ਜੀ। ਇਸ ਕਰਕੇ ਲੋਕ ਕਹਿੰਦੇ ਨੇ ਨਾ ਕ੍ਰਾਸ ਚਾਹੀਦੀ ਹੈ, ਇਦਾਂ ਉੱਪਰ ਦੀ ਆਉਣਾ ਚਾਹੀਦਾ ਘੁੰਮ ਕੇ ਇਦਾਂ।
ਹਾਂਜੀ ਹਾਂਜੀ
ਉਹ ਜਿੱਦਾਂ ਉਹ ਕ੍ਰਾਸ ਪੈਂਦੀ, ਇਦਾਂ ਕ੍ਰਾਸ ਨਹੀਂ ਕਰਦੇ ਹੈਗੇ। ਆਊਟ ਸਾਈਡ ਦੀ ਇਦਾਂ ਇਹ ਇਹਨਾਂ ਨੇ ਬਸ ਇਦਾਂ ਇੱਧਰ ਨੂੰ ਘੁੰਮ ਜਾਣਾ ਹੈ।
ਠੀਕ ਹੈ।
ਜਲਦੀ ਜਲਦੀ ਜਾਣ ਦੀ ਚਾਹ ਹੁੰਦੀ ਸਭ ਨੂੰ।
ਜਲਦੀ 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 ਹੁੰਦੀ ਆ ਵੀ ਛੇਤੀ ਨਿਕਲ ਜੇ, ਅਸੀਂ ਅੱਗੇ ਨਿਕਲ ਜਾਈਏ ਬਸ।
ਜਲਦੀ ਜਾਣ ਦੇ ਕਰਕੇ ਇੱਥੇ ਲਾਈਟਾਂ ਲੱਗ ਜਾਣ ਨਾ ਤੇ ਸਾਰਾ ਸੁਧਾਰ ਹੋ ਜਾਊਗਾ।
ਅੱਛਾ,
ਲਾਈਟਾਂ ਲੱਗ ਜਾਣ ਇੱਥੇ, ਸਾਰਾ ਸੁਧਾਰ ਹੋ ਜਾਊਗਾ।
ਲਾਈਟਾਂ ਲੱਗ।
ਮੇਨ ਕਮੀ ਲਾਈਟਾਂ ਦੀ ਆ।
ਮਤਲਬ ਇੱਥੇ ਨਾਲ ਦੀ ਨਾਲ ਅਹ, ਸੰਜੇ ਤਲਵਾਰ ਦਾ ਵੀ ਦਫ਼ਤਰ ਹੈ। ਤੁਸੀਂ ਕਦੇ ਜਾ ਕੇ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ ਕਿ ਇੱਥੇ ਲਾਈਟਾਂ ਦੀ ਲੋੜ ਹੈ?
ਨਹੀਂ ਜੀ, ਇਹ ਸ਼ਿਕਾਇਤ ਨਹੀਂ ਕੀਤੀ ਕਿਸੇ ਨੇ।
ਨਹੀਂ ਕੀਤੀ, ਕਿਸੇ ਨੇ ਨਹੀਂ ਕੀਤੀ?
ਨਹੀਂ ਕੀਤੀ ਜੀ।
ਨਹੀਂ, ਉਹਨਾਂ ਨੇ ਖੁਦ ਵੀ ਧਿਆਨ ਨਹੀਂ ਦਿੱਤਾ ਇਸ ਚੀਜ਼ ਬਾਰੇ?
ਇਹ ਨਹੀਂ ਕੁਝ ਕਹਿ ਸਕਦੇ ਜੀ।
ਤੇ ਇਹ ਜਿਹੜਾ ਏਰੀਆ ਤੁਸੀਂ ਦੇਖ ਸਕਦੇ ਹੋ, ਇਹ ਉਹ ਪੁਲੀ ਹੈ ਜਿੱਥੇ ਕਿ ਐਕਸ ਐਮਐਲਏ ਸੰਜੇ ਤਲਵਾਰ ਦਾ ਦਫ਼ਤਰ ਹੈ। ਵੀਰੇ, ਤੁਸੀਂ ਰੋਂਗ ਸਾਈਡ ਆ ਰਹੇ ਹੋ। ਅ, ਦੇਖ ਸਕਦੇ ਹੋ ਤੁਸੀਂ ਅ, ਸਰੇਆਮ ਜਿਹੜੀਆਂ ਧੱਜੀਆਂ ਉੱਡ ਰਹੀਆਂ। ਤੁਸੀਂ ਅ, ਸੰਜੇ ਤਲਵਾਰ ਜੀ ਦਾ ਦਫ਼ਤਰ ਹੈ, ਐਕਸ ਐਮਐਲਏ ਨੇ ਜਿਹੜੇ, ਉਹਨਾਂ ਉਹਨਾਂ ਦਾ ਦਫ਼ਤਰ ਹੈ ਔਰ ਸਾਰੇ ਕੈਮਰੇ ਦੇ ਵਿੱਚ ਅ, ਜਿਹੜੀ ਰੱਖੀ ਜਾਂਦੀ ਹੈ ਸੂ ਸੂ ਰੱਖੀ ਜਾਂਦੀ ਹੈ ਵੀ ਕੌਣ ਆ ਰਿਹਾ, ਕੌਣ ਗਿਆ ਹੈ। ਪਰ ਇਹ ਸੂ ਨਹੀਂ ਰੱਖੀ ਜਾਂਦੀ ਕਿ ਆਮ ਜਨਤਾ ਨੂੰ ਕਿੱਥੇ ਪ੍ਰੋਬਲਮ ਆ ਰਹੀ ਹੈ, ਕੀ ਕੀ ਪ੍ਰੋਬਲਮ ਆ ਰਹੀ ਹੈ। ਔਰ ਮੇ- ਮੌਕੇ ਦੇ ਉੱਤੇ ਜਿਹੜੇ ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਐਮਐਲਏ ਭੋਲਾ ਗਰੇਵਾਲ ਜੀ ਜੀ ਇਹ ਉਹਨਾਂ ਦਾ ਏਰੀਆ ਪੈਂਦਾ ਹੈ ਤੇ ਉਹਨਾਂ ਦੀ ਵੀ ਮੈਨੂੰ ਲੱਗਦਾ ਕੋਈ ਜਾਣਕਾਰੀ ਦੇ ਵਿੱਚ ਸ਼ਾਇਦ ਇਹ ਨਹੀਂ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਵੀ ਪਿੱਛੇ ਬੈਠੇ ਨੇ, ਸਰੇਆਮ ਮੌਤ ਨੂੰ ਆਵਾਜ਼ਾਂ ਮਾਰ ਰਹੇ ਨੇ। ਪਾਪਾ ਪੰਜਾਬੀ 'ਚ ਕਹਿ ਸਕਦੇ ਹਾਂ ਕਿ ਇਹ ਸਰੇਆਮ ਕਿਸੇ ਨਾ ਕਿਸੇ ਅ, ਹੋਣ ਵਾਲੀ ਦੁਰਘਟਨਾ ਨੂੰ ਇਹ ਅੰਦੇਸ਼ਾ ਦਿੰਦੇ ਹੋਏ, ਇਨਵੀਟੇਸ਼ਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਇੱਥੇ ਅਸੀਂ ਅ, ਦੋ ਕੁ ਮਿੰਟ ਖੜ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇੱਥੇ ਆਮ ਜਿਹੜੀ ਜਨਤਾ ਹੈ ਇਧਰੋਂ ਲੰਘਦੀ ਹੈ। ਪੁਲੀ ਦਾ ਬੰਨ ਵੀ ਛੋਟਾ ਹੈ ਤੇ ਦੇਖ ਸਕਦੇ ਹੋ ਇਹ ਜਿਹੜਾ ਰੋਡ ਹੈ ਸਾਰੇ ਪਾਸਿਓਂ ਲੰਘਦਾ ਹੈ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਹੁਣ ਜਿਹੜੇ ਲੋਕ ਰੋਂਗ ਸਾਈਡ ਤੋਂ ਨਿਕਲਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਕਿ ਆਖਰ ਆਪਣੀ ਔਰ ਆਪਣੇ ਪਰਿਵਾਰ ਵਾਲਿਆਂ ਨੂੰ ਕਿਉਂ ਜੋਖਿਮ 'ਚ ਪਾਇਆ ਜਾਂਦਾ, ਕਿਉਂ ਤੁਹਾਡੇ ਪਰਿਵਾਰ ਵਾਲੇ ਤੁਹਾਨੂੰ ਉਡੀਕਦੇ ਨਹੀਂ ਕਰ। ਸੋ ਇਹ ਬੜਾ ਵੱਡਾ ਸਵਾਲ ਜਿਹੜੇ ਰੋਂਗ ਸਾਈਡ ਲੰਘਦੇ ਨੇ ਉਹਨਾਂ ਦੇ ਹੈ। ਸਰ, ਤੁਸੀਂ ਰੋਂਗ ਸਾਈਡ ਲੰਘ ਰਹੇ ਹੋ?
ਮੈਡਮ, ਇੱਧਰ ਹੀ ਜਾਣਾ ਸੀ, ਇੱਧਰ ਹੀ ਜਾਣਾ ਸੀ।
ਹਾਂਜੀ, ਤੇ ਅੱਗੋਂ ਘੁੰਮ ਕੇ ਨਹੀਂ ਆ ਸਕਦੇ ਤੁਸੀਂ?
ਨਹੀਂ ਮੈਡਮ।
ਆ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਅਹ, ਸ- ਅਹ, ਜਿਹੜੇ ਟ੍ਰੈਫਿਕ ਦੇ ਪੁਲਿਸ ਦੀਆਂ, ਪੁਲਿਸ ਤਾਂ ਇੱਥੇ ਖੜੀ ਨਹੀਂ, ਪਰ ਰੋਂਗ ਸਾਈਡ। ਵੀਰੇ, ਵੀਰੇ, ਕਿੱਥੇ ਚੱਲੇ ਹੋ?
ਆ ਇੱਥੇ ਜਾਣਾ ਜੀ।
ਆ ਰੋਂਗ ਸਾਈਡ ਜਾ ਰਹੇ ਹੋ ਤੁਸੀਂ? ਆ ਦੇਖ ਸਕਦੇ ਹੋ ਕੋਈ ਵੀ ਖੜ ਕੇ ਗੱਲ ਕਰਨ ਨੂੰ ਤਿਆਰ ਨਹੀਂ ਹੈ ਔਰ ਅ, ਸਰੇਆਮ ਹੀ ਧੱਜੀਆਂ ਉੱਡ ਰਹੀਆਂ ਟ੍ਰੈਫਿਕ ਦੀਆਂ। ਸਰੇਆਮ ਰੋਡ ਦੇ ਵਿੱਚ ਜਿਹੜੇ ਕਾਨੂੰਨ ਬਣਾਏ ਗਏ ਨੇ, ਆਮ ਜਨਤਾ ਦੀ ਸਹੂਲਤ ਲਈ, ਸੁਰੱਖਿਆ ਲਈ ਬਣਾਏ ਗਏ ਨੇ, ਤੇ ਉਹਦੀਆਂ ਹੀ ਸਰੇਆਮ ਧੱਜੀਆਂ ਉੱਡ ਰਹੀਆਂ ਨੇ। ਸਕਦੇ ਹੋ ਸਰੇਆਮ ਅ, ਜਿਹੜੇ ਲੋਕ ਨੇ, ਟੂ ਵੀਲਰ ਹੋਵੇ ਜਾਂ ਫੋਰ ਵੀਲਰ ਹੋਵੇ, ਇਹ ਰੋਂਗ ਸਾਈਡ ਥਰੂ ਲੰਘਦੇ ਹੀ ਨੇ। ਇੱਧਰ ਪੁਲੀ ਤੁਹਾਨੂੰ ਦਿਖਾ ਸਕਦੇ, ਇਧਰੋਂ ਪੁਲੀ ਵਾਲੀ ਸਾਈਡ ਤੋਂ ਵੀ ਕੈਮਰਾਮੈਨ ਨੂੰ ਕਹੂੰਗੀ, ਇਧਰੋਂ ਤੰਗ ਰਸਤਾ ਹੈ, ਇਧਰੋਂ ਵੀ ਸਾਰੇ ਰੋਂਗ ਸਾਈਡ ਆਉਂਦੇ ਨੇ ਔਰ ਹਰ ਇਹ ਚੌਂਕ ਇਦਾਂ ਦਾ ਹੈ, ਚਾਰ ਰਸਤਾ ਹੈ ਔਰ ਚਾਰੋਂ ਪਾਸੇ ਹੀ ਰੋਂਗ ਸਾਈਡ ਤੋਂ ਲੋਕ ਆਉਂਦੇ ਨੇ। ਸੋ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਸਰੇਆਮ ਜਿਹੜੇ ਆ ਅਹ, ਜਿਹੜੇ ਰੋਡ ਦੇ ਵਿੱਚ ਕਿਸ ਤਰ੍ਹਾਂ ਆਪਣੀ ਹੀ ਜਾਨਾਂ ਨੂੰ ਖਤਰੇ 'ਚ ਪਾਇਆ ਜਾਂਦਾ ਹੈ ਔਰ ਮੌਕੇ ਦੇ ਐਮਐਲਏ ਭੋਲਾ ਗਰੇਵਾਲ ਜੀ, ਮੈਨੂੰ ਲੱਗਦਾ ਹੈ ਉਹ ਅੱਖਾਂ ਬੰਦ ਕਰਕੇ ਸੋ ਰਹੇ ਨੇ। ਸ਼ਾਇਦ ਉਹਨਾਂ ਤੱਕ ਇਹ ਜਾਂ ਤਾਂ ਇਹ ਖਬਰ ਨਹੀਂ ਪਹੁੰਚੀ ਜਾਂ ਉਹਨਾਂ ਤੱਕ ਇਹ ਅ, ਲੋਕਾਂ ਦੀ ਜਿਹੜੀ ਲਾਪਰਵਾਹੀ ਆ ਅ, ਦੀਆਂ ਕਿੱਸੇ ਨੇ, ਉਹ ਇੱਥੇ ਤੱਕ ਨਹੀਂ ਪਹੁੰਚਦੇ ਉਹਨਾਂ ਤੱਕ। ਸ਼ਾਇਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਨੇ, ਖਾਸ ਕਰਕੇ ਉਹਨਾਂ ਦੇ ਨੁਮਾਇੰਦੇ ਨੇ, ਐਮਐਲਏ, ਕੌਂਸਲਰ ਕੋਈ ਵੀ ਨੇ, ਉਹ ਇਹ ਦਾਅਵਾ ਕਰਦੇ ਨੇ ਕਿ ਅਸੀਂ ਤਰੱਕੀ ਦੇ ਵੱਲ ਜਾ ਰਹੇ ਹਾਂ। ਇਹ ਤਰੱਕੀ ਹੈ? ਮੈਂ ਕੈਮਰਾਮੈਨ ਨੂੰ ਕਹੂੰਗੀ ਦਿਖਾਓ, ਇਹ ਤਰੱਕੀ ਹੈ? ਸਾਰੇ ਪਾਸੇ ਦਿਖਾਓ ਕਿ ਕਿਸ ਤਰ੍ਹਾਂ ਇਹ ਅ, ਧੱਜੀਆਂ ਉੱਡ ਰਹੀਆਂ ਨੇ, ਚਾਹੇ ਟ੍ਰੈਫਿਕ ਦੀਆਂ ਨੇ, ਚਾਹੇ ਉਹ ਗੰਦ ਦੀਆਂ ਨੇ, ਔਰ ਕਿਸੇ ਵੀ ਤਰ੍ਹਾਂ ਦੀ ਇਹ ਆਪਣਾ ਰੰਗਲਾ ਪੰਜਾਬ ਨਹੀਂ ਲੱਗਦਾ। ਸੋ ਟ੍ਰੈਫਿਕ ਦੇ ਨਿਯਮਾਂ ਨੂੰ ਕਿੰਨਾ ਕੁ ਮੰਨਣਾ ਜ਼ਰੂਰੀ ਹੈ, ਕਿੰਨਾ ਕੁ ਲਾਜ਼ਮੀ ਹੈ, ਕਿੰਨਾ ਕੁ ਇਹ ਸਾਡੇ ਸਾਰਿਆਂ ਲਈ ਅ, ਲਾਜ਼ਮੀ ਬਣ ਸਕਦਾ ਹੈ, ਔਰ ਅਗਰ ਅਸੀਂ ਇਹਨੂੰ ਨਹੀਂ ਅਪਣਾਉਂਦੇ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ? ਦਿਓ ਕਮੈਂਟਾਂ 'ਚ ਰਾਏ, ਫਿਰ ਕਿਸੇ ਹੋਰ ਮੁੱਦੇ ਨਾਲ ਮਿਲਾਂਗੇ। ਉਦ ਤੱਕ ਬੰਦੋ ਕੈਮਰਾਮੈਨ ਪੋਲੋ ਦੇ ਨਾਲ ਜਸਪ੍ਰੀਤ।